ਕੋਡੀ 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 ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੇਰੇ ਫੇਕ ਆਈਡੀਆਂ ਬਣਾ ਕੇ ਜਿਹੜਾ ਬ੍ਰਾਊਨ ਗਰਲ ਦੀ ਆਈਡੀ ਬਣਾ ਕੇ ਉਹਨਾਂ ਨੇ ਕਾਫੀ ਜ਼ਿਆਦਾ ਦਸੰਗ ਦਿੱਤੇ 8 ਟਿੱਪਣੀਆਂ ਕਰ ਕਰਕੇ ਵੀਡੀਓ ਲਿਖਿਆ ਵੀਡੀਓ ਤੇ ਲਿਖਿਆ ਤੇ ਵੀਡੀਓ ਤੇ ਦੱਸਾ ਵੀ ਉਹ ਗੱਲ ਲਗਾ ਲਾ ਕੇ ਉਹਨਾਂ ਨੂੰ ਵਾਇਰਲ ਕੀਤਾ ਆਪਾਂ ਸਾਡੇ ਚਾਂਦੇ ਵਿੱਚ ਮੈਂ ਇਹਨਾਂ ਨੂੰ ਰਿਪੋਰਟ ਦਿੱਤੀ ਸੀ ਤੇ ਉਹ ਮੁੰਡਾ ਨਮਸ਼ਾਹਰ ਦਾ ਰਹਿਣ ਵਾਲਾ ਸੀਗਾ ਤੇ ਜਿਹੜੇ ਰਾਜੀਨਾਮਾ ਤੇ ਪੇਪਰ ਐਸੀ ਜਿਹੜੇ ਨੇ ਉਹ ਰਾਜੀਨਾਮਾ ਕੀਤਾ ਤਾਂ ਉਹਨਾਂ ਦੇ ਪੱچے ਆਏ ਸੀ ਪਰ ਸਿਰਫ ਉਹਦੀ ਇੱਕ ਮਾਂ ਦੇ ਹਾਲਾਤ ਕਰਕੇ ਸੀ ਉਹਨਾਂ ਨੇ ਪੱੱਚਾ ਨਹੀਂ ਕੀਤਾ ਸਾਡੇ ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ ਸੀ ਜਿਹੜੀ ਉਹ ਠਮਾਤੀ ਦੀ ਵੀਡੀਓ ਬਣਾਈ ਆ ਸਿਰਫ ਉਹ ਸਾਡਾ ਮੇਨ ਮਕਸਦ ਇਹ ਸੀਗਾ ਵੀ ਕੱਲ ਨੂੰ ਉਹ ਕੋਈ ਹੋਰ ਦੀ ਪੈਣ ਨਾਲ ਇਹਦਾ ਨਾ ਕਰੇ ਜਿੱਦਾਂ ਕਿ ਉਹਨਾਂ ਨੇ ਮੇਰੇ ਨਾਲ ਕੀਤਾ ਤੇ ਕੁੜੀਓ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਇਹ ਹਰ ਇੱਕ ਚੀਜ਼ ਦਾ ਹੱਲ ਹੁੰਦੇ ਆ ਆਪਾਂ ਜੇ ਆਪ ਸੱਚਿਆਂ ਤਾਂ ਆਪਣੇ ਨਾਲ ਸਾਰਾ ਪੰਜਾਬ ਤੇ ਸਾਰਾ ਆਪਣੇ ਪਿੰਡ ਨਾਲ ਖੜਦਾ ਤੇ ਮੈਂ ਕਹਿ ਦੇਉ ਧੰਨਵਾਦ ਕਰਦੀ ਆ ਆਪਣੇ ਸਰਪੰਚ ਵਾਜੂ ਰਿਆਂ ਦਾ ਤੇ ਮੇਰੇ ਭਰਾਵਾਂ ਦਾ ਜਿਹੜੇ ਮੇਰੇ ਨਾਲ ਇਹ ਲੜਾਈ ਦੇ ਵਿੱਚ ਖੜੇ ਮੈਂ ਪਿੱਟੂ ਕੋਲ ਰਹੀਆਂ ਇੰਸਟਾਗ੍ਰam ਤੇ ਕਾਈਜੀ ਤੇ ਗਲਤ ਵੀਡੀਓ ਪਾਇਆ ਸੀ ਉਹਦੇ ਲਈ ਮੈਂ ਮਾਫੀ ਮੰਗਦਾ ਹਾਂ ਮੇਰੇ ਲਈ ਨਹੀਂ ਕਰਦਾ ਕਿਤੇ ਵੀ ਗਲਤੀ ਨਹੀਂ ਕਰਦਾ ਮੈਨੂੰ ਮਾਫ਼ ਕੀਤਾ ਜਾ ਤੇ ਜੱਗੇ ਤੋਂ ਇਦਾਂ ਦਾ ਕੋਈ ਕੰਮ ਕਰਦਾ ਤਾਂ ਬੰਦੀ ਕਾਰਵਾਈ ਕੀਤੀ ਜਾਵੇ ਠੀਕ ਹੈ ਠੀਕ ਠੀਕ ਹੈ ਹਾਂਜੀ ਇਹ ਇਹ ਮੁੰਡਾ ਸਾਡੀ ਭੈਣ ਪੀਤੂ ਦੀਆਂ ਮਤਲਬ ਆਈਡੀ ਤੋਂ ਵੀਡੀਓ ਚੱਕ ਕੇ ਗਲਤ ਸ਼ਬਦਾਂ ਵਾਲੀ ਲਿਖ ਕੇ ਤੇ ਗਲਤ ਆਡੀਓ ਲਾ ਕੇ ਵੀਡੀਓ ਪਾ ਰਿਹਾ ਸੀਗਾ ਤੇ ਅੱਜ ਅਸੀਂ ਇਹ ਬੰਦੇ ਦਾ ਪਤਾ ਕਰ ਲਿਆ ਸੀ ਤੇ ਇਹਨੂੰ ਬੁਲਾਇਆ ਹੈਗਾ ਜੇ ਅੱਗੇ ਤੋਂ ਇਹ ਕੁਝ ਵੀ ਕਰਦਾ ਤਾਂ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹ ਅੱਜ ਆਪਣੀ ਗਲਤੀ ਦੀ ਮਾਫੀ ਮੰਗਦਾ ਹੈਗਾ ਕਿਉਂਕਿ ਬਿਹਵਰਿਆ ਹੈਗਾ ਜਵਾਕਾਂ ਜੱਲਾ ਦਾ ਹੈਗਾ ਅਸੀਂ ਤਾਂ ਕਰਕੇ ਇਹਨੂੰ ਮaaf ਕਰਦੇ ਹਾਂ ਤੇ ਅੱਗੇ ਤੋਂ ਇਹੇ ਜੀ ਹਰਕਤ ਕੋਈ ਹੋਰ ਵੀ ਕਰਦਾ ਤਾਂ ਆਪਦਾ ਵੀ ਸੰਭਲ ਕੇ ਚੱਲੋ ਨਹੀਂ ਅਸੀਂ ਉਹੋ ਜਿਹੀ ਕਾਰਵਾਈ ਜਿਹੇ ਜਿਆ ਇਹਦੇ ਨਾਲ ਕਰਿਆਗਾ ਸਲੂਕ ਉਹੋ ਜਿਹੀ ਤੁਹਾਡੇ ਨਾਲ ਹੋਊਗਾ ਤੇ ਇਹ ਨਾ ਸੋਚੋ ਕਿ ਤੁਸੀਂ ਬੈਠ ਕੇ ਬਚ ਜਾਓਗੇ ਜਾਂ ਸਾਡਾ ਪਤਾ ਨਹੀਂ ਲੱਗਣਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਮੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ